ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਬੂਰੀ ਝੋਟੀ ਦਿਖਾਉਣੀ ਆ ਤੇ ਨਾਲ ਹੀ ਘਰ ਦੀ ਝੋਟੀ ਆ। ਰੇਟ ਵੀਡੀਓ ਦੇ ਵਿੱਚ ਹੋਊਗਾ, ਡਿਟੇਲ ਵੀਰ ਤੋਂ ਪੁੱਛਦੇ ਆ। ਆਓਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਆ ਬਚਿੱਤਰ ਸਿੰਘ ਸਨ ਆਫ ਬਹਾਦਰ ਸਿੰਘ, ਪਿੰਡ ਰਾਈਆ, ਜ਼ਿਲ੍ਹਾ ਬਠਿੰਡਾ ਜੀ।
ਜ਼ਿਲ੍ਹਾ ਬਠਿੰਡਾ ਆ ਗਿਆ, ਪਿੰਡ ਰਾਈ ਆ ਹਨਾ?
ਪਿੰਡ ਰਾਈਆ ਜੀ।
ਆਪਣਾ ਨਹਿ ਬੱਲੋ ਦੇ ਨਜ਼ਦੀਕ ਆ ਗਿਆ ਨਹਿਰ ਦੇ ਹਨਾ?
ਬੱਲੋ ਦੇ ਨਜ਼ਦੀਕ, ਹਾਂਜੀ, ਤਪਾ ਭਦੌੜ ਰੋਡ ਦੇ ਉੱਤੇ ਆ।
ਠੀਕ ਹੈ, ਤਪਾ ਰਹਿ ਗਿਆ ਇੱਥੋਂ ਦਸ ਕਿਲੋਮੀਟਰ ਲੱਗਦਾ।
ਦਸ ਕਿਲੋਮੀਟਰ ਜੀ, ਦਸ ਹੀ ਭਦੌੜ ਆ।
ਠੀਕ ਹੈ, ਮੋਬਾਈਲ ਨੰਬਰ ਆਪਣਾ?
ਅਠਾਨਵੇਂ ਪੰਜ ਸੌ ਪੰਜਾਹ ਜ਼ੀਰੋ ਪੈਂਤੀ ਪੱਚੀ ਜੀ।
ਅਠਾਨਵੇਂ ਪੰਜ ਸੌ ਪੰਜਾਹ ਜ਼ੀਰੋ ਪੈਂਤੀ ਪੱਚੀ।
ਜ਼ੀਰੋ ਪੈਂਤੀ ਪੱਚੀ।
ਜਿਹੜੇ ਆਪਾਂ ਬੂਰੀ ਝੋਟੀ ਦੇਖੀ ਜਾਂਦੇ, ਸੂਆ ਕਿਹੜਾ ਸੂੰਦੀ ਐ ਇਸ ਬਾਰੇ?
ਦੂਜਾ ਜੀ।
ਦੂਜਾ ਸੂਆ, ਤੇ ਕੈ ਦਿਨ ਲੈ ਜੂ ਸੂਣ ਦੇ ਅਜੇ?
ਸੂਣ ਦੇ ਮੰਨ ਲਾ ਜੀ ਹਫ਼ਤੇ ਦੇ ਆਟੇ ਸਾਡੇ ਜੀ।
ਠੀਕ ਹੈ, ਇੱਕ ਹਫ਼ਤਾ ਕੁ ਬਾਕੀ ਆ ਸੂਣ ਦਾ ਹਨਾ?
ਹਾਂਜੀ ਹਾਂਜੀ।
ਠੀਕ ਹੈ, ਪਹਿਲੇ ਸੂਏ ਆਪਣੇ ਕੋਲ ਹੀ ਸੀ ਹਨਾ?
ਹਾਂਜੀ, ਆਪਣੇ ਕੋਲ ਹੀ ਘਰ ਦੀ ਝੋਟੀ।
ਠੀਕ ਹੈ, ਕਿੰਨਾ ਕੁ ਦੁੱਧ ਪਾਇਆ ਪਹਿਲੇ ਸੂਏ ਨੇ?
ਗਿਆਰਾਂ ਬਾਰਾਂ ਲੀਟਰ ਕੱਢਿਆ ਜੀ।
ਗਿਆਰਾਂ ਬਾਰਾਂ ਲੀਟਰ। ਤੇ ਚੋਣ ਚਵਾ ਦੀ ਪੋਲੀ ਹੈ ਵਧੀਆ?
ਪੂਰੀ ਵਧੀਆ ਜੀ, ਚੋਲ ਚੋਣ ਦੀ ਚੋਲੀ ਕੋਈ ਮਰਜ਼ੀ ਚੋਈ ਜਾਵੇ।
ਠੀਕ ਹੈ, ਹੁਣ ਸਾਹਣ ਕਿਹੜੇ ਤੋਂ ਕ੍ਰਾਸ ਆ ਇਹ?
ਇਹ ਬੂਰਾ ਸਾਨ ਸੀ।
ਠੀਕ ਹੈ, ਬੂਰਾ ਸਾਹਣ ਸੀ ਪਿੰਡ, ਉਹ ਤੇ ਕ੍ਰਾਸ ਆ।
ਹਾਂਜੀ, ਪਿੰਡ ਸੀ।
ਠੀਕ ਹੈ, ਪਿਛਲੇ ਸੂਏ ਵਧੀਆ ਬੱਚਾ ਪਾਇਆ ਬੂਰਾ ਇਹਨੇ ਕਿ ਕਾਲਾ ਪਾਇਆ?
ਵਧੀਆ ਵਧੀਆ ਜੀ, ਵਧੀਆ ਜੀ।
ਠੀਕ ਹੈ, ਰੇਟ ਇਹਦਾ ਆਪਾਂ ਕੀ ਰੱਖਿਆ?
ਰੇਟ ਹੈ ਜੀ ਇੱਕ ਲੱਖ ਤੀਹ ਹਜ਼ਾਰ।
ਮਾਨ ਤਾਨ ਹੋ ਜਾਊਗਾ?
ਹਾਂਜੀ, ਮਾਨਤਾਨ ਫੁੱਲ।
ਠੀਕ ਹੈ, ਅੰਦਾਜ਼ਾ ਲਾ ਕੇ ਚੱਲੀਏ ਵੀ ਐਤਕੀ ਦੁੱਧ ਕਿੰਨਾ ਕੁ ਪਾ ਦੂਗੀ ਇਹ?
ਦੁੱਧ ਐਤਕੀ ਵਧਾ ਸਕਦੇ ਆ ਜੀ, ਮੰਨ ਲਾ ਦੋ ਤਿੰਨ ਲੀਟਰ ਦਾ ਉਹ, ਬਾਕੀ ਸੌ ਦੇ ਹਿਸਾਬ ਨਾਲ, ਖੁਰਾਕ ਦੇ ਹਿਸਾਬ ਨਾਲ ਵੀ
ਠੀਕ ਹੈ, ਕਹਿੰਦਾ ਆਪਾਂ ਮੰਨ ਕੇ ਚੱਲੇ ਵੀ ਬਾਰਾਂ ਕਿੱਲੋ ਤੋਂ ਪਾਰ ਵਾਲੀ ਝੋਟੀ ਹੈਗੀ ਆ।
ਹੈਗੀ ਹੈ ਜੀ।
ਠੀਕ ਹੈ, ਤੋਰਿਓ ਬਾਹਰ ਨੂੰ ਇਹਨੂੰ। ਸੋ ਵੀਰੋ, ਦੂਜਾ ਸੂਆ ਝੋਟੀ ਸੂੰਦੀ ਪਈ ਆ, ਘਰੇਲੂ ਝੋਟੀ ਆ ਬਾਈਆਂ ਦੀ। ਪਹਿਲੇ ਸੂਏ ਗਿਆਰਾਂ ਲੀਟਰ ਦੇ ਆਸ-ਪਾਸ ਦੁੱਧ ਦਿੱਤਾ, ਚੰਗੀ ਕੇਅਰ ਕਰ ਲਾਂਗੇ ਤੇਰਾਂ ਤੇ, ਪਰ ਤੁਸੀਂ ਬਾਰਾਂ ਲੀਟਰ ਮੰਨ ਕੇ ਲੈ ਸਕਦੇ ਹੋ। ਤੇ ਨਾਲ ਹੀ ਝੋਟੀ ਹੈ, ਬਹੁਤ ਘੱਟ ਮਿਲਦੀ ਆ ਬੂਰੀ ਤੇ ਨਾਲ ਹੀ ਜਮਾ। ਤੇ ਸਾਹਣ ਵੀ ਬੂਰੇ ਤੋਂ ਕ੍ਰਾਸ ਹੈ, ਇਹ ਗੱਲ ਕਨਫਰਮ ਆ ਕਿ ਬੱਚਾ ਇਹ ਬੂਰਾ ਹੀ ਪਾਊਗੀ। ਕੱਟੀ ਵਗੈਰਾ ਪਾ ਦੇ, ਚਾਰ ਚਾਰ ਨਹੀਂ ਲੱਗ ਜਾਂਦੇ ਆ। ਸੋ ਲੇਵਾ ਵਗੈਰਾ ਦੇਖੋ ਨੇੜ ਤੋਂ। ਤੇ ਅੱਜ ਇਹਦੇ ਮੰਨ ਕੇ ਚਲੋ ਪੰਜ ਸੱਤ ਕੁ ਦਿਨ ਇਹਦੇ ਬਾਕੀ ਪਏ ਆ ਸੂਣ ਦੇ ਵਿੱਚ। ਸੋ ਕੱਦ ਕਾਠ ਚੰਗਾ ਤੇ ਜਿੰਦ ਜਾਨ ਵਧੀਆ, ਰਾਜੀ ਸੰਭੀ ਬੜੀ ਵੀ। ਸੋ ਥਣਾਂ 'ਚ ਬਿੱਥੀ ਵਗੈਰਾ ਦੇਖ ਸਕਦੇ ਹੋ, ਚਾਰੇ ਥਾਂ ਨਿਖਣਵੇਂ ਸਾਫ ਸੁਥਰੇ। ਤੇ ਬਾਕੀ ਚੋਣ ਚਵਾ ਦੀ ਵੀ ਦੱਸਦੇ ਆ ਕਿ ਨਰਮ ਚਵਾਈ ਦੀ ਸੀਗੀ। ਪਹਿਲੇ ਸੂਏ ਦੁੱਧ ਘਰ ਪੀਤਾ, ਹੁਣ ਦੂਜਾ ਸੂਆ ਸੂਣ ਨੂੰ ਪੰਜ ਛੇ ਕੁ ਦਿਨ ਬਾਕੀ। ਇੱਕ ਲੱਖ ਤੀਹ ਹਜ਼ਾਰ ਰੁਪਇਆ ਕੀਮਤ ਆ। ਸੋ ਥਣ ਇੱਕ ਵਾਰ ਆਪਾਂ ਨੇੜੇ ਤੋਂ ਫੇਰ ਦਿਖਾ ਦਿੰਦੇ ਆ, ਚਾਰੇ ਥਾਂ ਨਿਖਣਵੇਂ ਸਾਫ ਸੁਥਰੇ ਬਿੱਥੀ ਤੇ। ਸੋ ਪਿੰਡ ਰਾਈਆ, ਜ਼ਿਲ੍ਹਾ ਬਠਿੰਡਾ ਪੈ ਗਿਆ। ਕਿਸੇ ਵੀ ਵੀਰ ਦੇ ਝੋਟੀ ਪਸੰਦ ਹੋਵੇ, ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ।